ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸੇਹਰਾ ਸਾਹਿਬ। ਜਦੋਂ ਗੁਰੂ ਸਾਹਿਬ ਦੀ ਬਰਾਤ ਆ ਰਹੀ ਸੀ ਤਾਂ ਇੱਥੇ ਉਹਨਾਂ ਦਾ ਉਤਾਰਾ ਕੀਤਾ ਗਿਆ ਤੇ ਉਰੇ ਆ ਕੇ ਸਿਹਰਾ ਬੰਨਿਆ ਗਿਆ। ਆਜੋ ਹੁਣ ਆਪਾਂ ਦਰਬਾਰ ਸਾਹਿਬ ਦੇ ਕਰਦੇ ਹਾਂ ਦਰਸ਼ਨ। ਆਪਾਂ ਗੁਰਦੁਆਰਾ ਸੇਹਰਾ ਸਾਹਿਬ ਦੇ ਦਰਸ਼ਨ ਕਰ ਲਏ। ਹੁਣ ਇਸ ਵਾਪਸੀ ਦੇ ਰਾਹ ਤੇ ਵਾਪਸੀ ਦੇ ਰਾਹ ਤੇ ਦੋ ਤਿੰਨ ਗੁਰੂ ਘਰ ਹੋਰ ਆਉਂਦੇ ਨੇ, ਉਹਨਾਂ ਦੇ ਵੀ ਦਰਸ਼ਨ ਕਰਦੇ ਹਾਂ। ਸਮਾਂ ਬਾਰਾਂ ਸਾਢੇ ਬਾਰਾਂ ਦਾ ਹੋ ਗਿਆ ਦੁਪਹਿਰ ਦੇ। ਗੁਰਦੁਆਰਾ ਸਾਹਿਬ ਤੋਂ ਆਪਾਂ ਜਾਂਦੇ ਜਾਂਦੇ ਪਹਾੜਾਂ ਦਾ ਮੂਡ ਬਣ ਗਿਆ। ਮੁੰਡੇ ਕਹਿੰਦੇ ਨੈਣਾ ਦੇਵੀ ਵੀ ਚੱਲਦੇ ਆ, ਹੁਣ ਆਏ ਵੇ ਆ। ਮੈਂ ਕਿਹਾ ਚਲੋ ਫਿਰ ਵੱਧਦੇ ਆ ਅੱਗੇ ਨੂੰ। ਲਾਟਾਂ ਮਾਰ ਰਹੇ ਨੇ ਇੰਜਣ ਹੁਣ ਇਹਨਾਂ ਦਾ ਜ਼ੋਰ ਲੱਗ ਗਿਆ ਜ਼ਿਆਦਾ। ਸਨੈਪਾਂ ਬਣ ਰਹੀਆਂ ਨੇ। ਵਿਊ ਚੈੱਕ ਕਰੋ। ਹੋ ਜੜਾਂ 'ਚ ਪਿੰਡ ਵਸੇ ਹੋਏ ਨੇ ਪਹਾੜਾਂ ਦੀ। ਨਹਿਰ ਦੇ ਨਾਲ ਵਾਟ ਕੱਢਦੇ ਕੱਢਦੇ ਆਪਾਂ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ। ਉਰੇ ਤੋਂ ਤੀਹ ਇਕੱਤੀ ਕਿਲੋਮੀਟਰ ਹੈਗਾ ਗੁਰਦੁਆਰਾ ਸਾਹਿਬ। ਹੁਣ ਆਪਾਂ ਹਾਈਵੇ ਤੇ ਪੈ ਗਏ ਨੰਗਲ ਵਾਲੇ ਤੇ, ਤੇ ਇਹਦੇ ਤੇ ਵੀਹ ਕੁ ਕਿਲੋਮੀਟਰ ਰਹਿ ਗਿਆ, ਵੀਹ ਕੁ ਮਿੰਟ ਚ ਪਹੁੰਚ ਜਾਂਗੇ ਆਪਾਂ। ਆਪਾਂ ਨੰਗਲ ਚ ਐਂਟਰ ਕਰਕੇ ਤੇ ਹੋ ਗਏ ਦੋ ਤਿੰਨ ਕਿਲੋਮੀਟਰ ਵੱਧੇ ਹੋ ਗਏ। ਬਸ ਉਰੇ ਤੋਂ ਤਿੰਨ ਸਾਢੇ ਤਿੰਨ ਕਿਲੋਮੀਟਰ ਰਹਿ ਗਿਆ ਗੁਰਦੁਆਰਾ ਸਾਹਿਬ। ਚੱਲਦੇ ਆਪਾਂ ਉੱਥੇ ਨੂੰ ਤੇ ਦਰਸ਼ਨ ਕਰਦੇ ਹਾਂ। ਜਿਹੜਾ ਗੁਰਦੁਆਰਾ ਸਾਹਿਬ ਦੇ ਨੇੜੇ ਡੇਢ ਦੋ ਕਿਲੋਮੀਟਰ ਰੋਡ ਆ, ਬੜਾ ਖੂਬਸੂਰਤ ਆ, ਸਾਫ ਆ, ਆਲੇ ਦੁਆਲੇ ਪੂਰੀ ਹਰਿਆਲੀ ਆ। ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ।
ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਪਾਤਸ਼ਾਹੀ ਦਸਵੀਂ ਨੰਗਲ ਪਹੁੰਚ ਗਏ ਆਪਾਂ। ਦਰਸ਼ਨ ਕਰਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਬਿਭੌਰ ਸਾਹਿਬ ਨੰਗਲ। ਰਾਜਾ ਰਤਨ ਰਾਏ ਦੀ ਬੇਨਤੀ ਪ੍ਰਵਾਨ ਕਰਕੇ ਇਸ ਸਥਾਨ ਤੇ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਈ ਮਹੀਨੇ ਵਿਰਾਜੇ ਸਨ। ਸੰਮਤ ਸਤਾਰਾਂ ਸੌ ਤਰਵੰਜਾ ਭਾਦਰੋਂ ਸੁਦੀ ਅਸ਼ਟਮੀ ਐਤਵਾਰ ਵਾਲੇ ਦਿਨ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਤਲੁਜ ਨਦੀ ਦੇ ਕੰਢੇ ਚੌਪਈ ਸਾਹਿਬ ਦਾ ਉਚਾਰਨ ਕੀਤਾ ਅਤੇ ਇਹ ਗੁਰਦੁਆਰਾ ਸਾਹਿਬ ਸਤਲੁਜ ਨਦੀ ਦੇ ਕੰਢੇ ਬਣਿਆ ਹੋਇਆ ਹੈ। ਆਜੋ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਹਮਰੀ ਕਰੋ ਹਾਥ ਰੱਛਾ, ਪੂਰਨ ਹੋਵੇ ਚਿੱਤ ਕੀ ਇੱਛਾ। ਵਾਹਿਗੁਰੂ ਵਾਹਿਗੁਰੂ।
ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਸਤਲੁਜ ਦਰਿਆ ਦੇ ਕੰਢੇ ਤੇ ਬਣਿਆ ਹੋਇਆ। ਲਓ ਜੀ, ਆਪਾਂ ਦਰਸ਼ਨ ਕਰ ਲਏ ਗੁਰਦੁਆਰਾ ਬਿਭੌਰ ਸਾਹਿਬ ਦੇ। ਹੁਣ ਇਹ ਤੋਂ ਅੱਗੇ ਆਪਾਂ ਰੁਕਾਂਗੇ ਗੁਰਦੁਆਰਾ ਕੀਰਤਪੁਰ ਸਾਹਿਬ। ਸਮਾਂ ਸ਼ਾਮ ਦੇ ਪੰਜ ਦੇ ਕਰੀਬ ਹੋ ਗਿਆ। ਹੁਣ ਰੈਡੀ ਅਸੀਂ ਵਾਪਸੀ ਨੂੰ। ਹੁਣ ਆਪਣਾ ਸਫ਼ਰ ਹੈਗਾ ਇੱਕ ਸੌ ਬਾਈ ਤੇਈ ਕਿਲੋਮੀਟਰ ਦਾ ਵਾਪਸੀ ਦਾ। ਆਪਾਂ ਰਸਤੇ ਵਿੱਚ ਗੁਰਦੁਆਰਾ ਕੀਰਤਪੁਰ ਸਾਹਿਬ ਰੁਕਾਂਗੇ। ਆਪਾਂ ਅਨੰਦਪੁਰ ਸਾਹਿਬ ਪਹੁੰਚ ਗਏ ਵਾਪਸੀ ਤੇ। ਆਪਣਾ ਸੌ ਕਿਲੋਮੀਟਰ ਦੀ ਵਾਟ ਰਹਿ ਗਈ। ਚੱਲਦੇ ਹਾਂ ਅੱਗੇ ਨੂੰ। ਹੁਣ ਸਮਾਂ ਹੋ ਗਿਆ ਪੰਜ ਵੱਜ ਕੇ ਪੰਜਾਹ ਮਿੰਟ। ਪਹੁੰਚ ਗਏ ਆਪਾਂ ਗੁਰਦੁਆਰਾ ਕੀਰਤਪੁਰ ਸਾਹਿਬ। ਪਹੁੰਚ ਗਏ ਆਪਾਂ ਗੁਰਦੁਆਰਾ ਪਤਾਲਪੁਰੀ ਸਾਹਿਬ। ਅੱਜ ਹੁਣ ਦਰਸ਼ਨ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਪਤਾਲਪੁਰੀ ਸਾਹਿਬ, ਕੀਰਤਪੁਰ ਸਾਹਿਬ। ਇਹ ਸਥਾਨ ਕੀਰਤਪੁਰ ਸਾਹਿਬ ਦੇ ਸ਼ਹਿਰ ਦੇ ਦੱਖਣ ਪੱਛਮ ਵੱਲ ਸਤਲੁਜ ਦਰਿਆ ਦੇ ਕੰਢੇ ਸਥਿਤ ਹੈ। ਇਸ ਸਥਾਨ ਨੂੰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੀਰ ਸਾਹਿਬ ਗੁਰਦੁਆਰੇ ਤੋਂ ਤੀਰ ਸਾਹਿਬ ਸਥਾਨ ਤੋਂ ਤੀਰ ਮਾਰ ਕੇ ਪ੍ਰਗਟ ਕੀਤਾ। ਇਸ ਸਥਾਨ ਤੇ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਸੱਤਵੀਂ ਦੇ ਸਰੀਰਾਂ ਦਾ ਸੰਸਕਾਰ ਕੀਤਾ ਗਿਆ। ਪਾਤਸ਼ਾਹੀ ਅੱਠਵੀਂ ਦੇ ਸਰੀਰ ਦਾ ਸਰੀਰ ਦਾ ਅੰਗੀਠਾ ਸਾਹਿਬ ਇੱਥੇ ਲਿਆਂਦਾ ਗਿਆ ਤੇ ਪਵਿੱਤਰ ਸਥਾਨ ਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਤਾਲਪੁਰੀ ਸਾਹਿਬ ਰੱਖਿਆ। ਅੱਜ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਆਪਾਂ ਦਰਸ਼ਨ ਕਰ ਲਏ ਗੁਰਦੁਆਰਾ ਸਾਹਿਬ ਦੇ। ਹੁਣ ਪਾਉਂਦੇ ਆਪਾਂ ਘਰ ਨੂੰ ਵਾਪਸੀ ਚਾਲੇ। ਸਮਾਂ ਛੇ ਵੱਜ ਗਏ, ਹਲੇ ਵੀ ਅੱਸੀ ਕਿਲੋਮੀਟਰ ਦੇ ਕਰੀਬ ਆਪਣਾ ਪਿੰਡ ਪਿਆ। ਚਲੋ ਹੁਣ ਵੱਧਦੇ ਹਾਂ ਅੱਗੇ ਨੂੰ। ਟੈਂਕੀ ਖਾਲੀ ਹੋ ਗਈ ਇਹਨਾਂ ਦੀ। ਸੱਤ ਵੱਜ ਗਏ, ਪਹੁੰਚ ਗਏ ਆਪਾਂ ਮੋਰਿੰਡੇ। ਆਪਣਾ ਬੱਤੀ ਕੁ ਕਿਲੋਮੀਟਰ ਦੀ ਵਾਟ ਰਹਿ ਗਈ ਬਸ ਲਾਸਟ। ਮੋਰਿੰਡੇ ਪਹੁੰਚ ਗਏ ਆਪਾਂ। ਬਸੀ ਪਹੁੰਚ ਗਏ, ਕਹਿੰਦੇ ਭੁੱਖ ਲੱਗ ਗਈ, ਕੁਲਚੇ ਹੋ ਜਾਣ। ਪੱਪੂ ਕੁਲਚੇ ਦੇ ਖੜੇ ਆ, ਹੁਣ ਕੁਲਚੇ ਖਾ ਕੇ ਅੱਗੇ ਚੱਲਦੇ ਆ, ਖਾਂਦੇ ਹੀ ਆਉਂਦਾ। ਪਹੁੰਚ ਗਏ ਆਪਾਂ ਫਤਿਹਗੜ੍ਹ ਸਾਹਿਬ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣਾ ਸਫ਼ਰ ਹੋਇਆ ਆਪਣਾ ਅੱਜ ਦਾ। ਆਪਣਾ ਦੋ ਸੌ ਅੱਸੀ ਅੱਸੀ ਕਰੀਬ ਕਿਲੋਮੀਟਰ ਦੇ ਕਰੀਬ ਸਫ਼ਰ ਰਿਹਾ ਅੱਜ ਦਾ ਆਪਣਾ। ਡੇਢ ਢਾਈ ਸੌ ਪਲੱਸ ਸਫ਼ਰ ਰਿਹਾ। ਹੁਣ ਆਪਾਂ ਟੇਕ ਰਹੇ ਹਾਂ ਜੋਤੀ ਸਰੂਪ ਸਾਹਿਬ ਮੱਥਾ। ਪਹੁੰਚ ਗਏ ਆਪਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ, ਮੱਥਾ ਟੇਕ ਕੇ ਚੱਲਦੇ ਆ ਫਿਰ ਘਰ ਨੂੰ। ਹਾਂਜੀ, ਅੱਜ ਦਾ ਆਪਣਾ ਸਫ਼ਰ ਰਿਹਾ ਲਗਭਗ ਢਾਈ ਸੌ ਕਿਲੋਮੀਟਰ ਤੋਂ ਪਲੱਸ, ਦੋ ਸੌ ਅੱਸੀ ਹੋ ਸਕਦਾ। ਤੇ ਹੁਣ ਆਪਾਂ ਪਹੁੰਚਦੇ ਹਾਂ ਘਰ। ਜੋਤੀ ਸਰੂਪ ਸਾਹਿਬ ਆਪਾਂ ਪਹੁੰਚ ਲਏ, ਮੱਥਾ ਟੇਕ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਦਾ।